ਕੱਲ ਡਿਊਟੀ ਦੌਰਾਨ ਇੱਕ ਮੀਟਿੰਗ ਦੇ ਵਿੱਚ ਆਂਗਣਵਾੜੀ ਵਰਕਰ ਦੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਵੱਲੋਂ ਸਰ- ਧੂਰੀ ਦੇ ਸਰਕਾਰੀ ਹਸਪਤਾਲ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਤੋਂ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਅਤੇ ਇੱਕ ਸਰਕਾਰੀ ਨੌਕਰੀ ਦੀ ਮੰਗ ਕੀਤੀ ਗਈ। ਇਸੇ ਦੌਰਾਨ ਧਰਨੇ ਵਿੱਚ ਪਹੁੰਚੇ ਤਹਿਸੀਲਦਾਰ ਵੱਲੋਂ ਲਿਖਤੀ ਰੂਪ ਵਿੱਚ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ, ਲੇਕਿਨ ਅੱਜ ਫੇਰ ਉਹ ਵਾਅਦਾ ਪੂਰਾ ਨਾ ਹੁੰਦੇ ਦੇਖ ਕੇ ਆਂਗਣਵਾੜੀ ਵਰਕਰਾਂ ਵੱਲੋਂ ਧੂਰੀ ਦੇ ਹਸਪਤਾਲ ਵਿੱਚ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਰਕਾਰ ਅਤੇ ਵਿਭਾਗ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਅਤੇ ਇੱਕ ਸਰਕਾਰੀ ਨੌਕਰੀ ਦੀ ਮੰਗ ਕੀਤੀ ਗਈ। ਇਸ ਮੌਕੇ ਕਾਂਗਰਸ ਦੇ ਧੂਰੀ ਤੋਂ ਐਮਐਲਏ ਦਲਵੀਰ ਸਿੰਘ ਗੋਲਡੀ ਅਤੇ ਕਿਸਾਨ ਨੇਤਾ ਮੇਜਰ ਸਿੰਘ ਪੁੰਨਾ ਤੇ ਪਹੁੰਚੇ। ਉਹਨਾਂ ਨੇ ਆਂਗਣਵਾੜੀ ਵਰਕਰਾਂ ਦੇ ਹੱਕ ਵਿੱਚ ਬੋਲਦਿਆਂ ਕਿਹਾ, ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ ਅਤੇ ਪਰਿਵਾਰ ਨੂੰ ਮੁਆਵਜ਼ਾ ਤੇ ਨੌਕਰੀ ਦੇ ਦੇਣੀ ਚਾਹੀਦੀ ਹੈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ।
ਸਰਬਜੀਤ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਬਜੀਤ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਬਜੀਤ ਦੀ ਮੌਤ ਦੀ ਜ਼ਿੰਮੇਵਾਰ
ਇਹ ਪੰਜਾਬ ਸਰਕਾਰ ਦੀ ਨਾਕਾਮੀ ਹੈ ਕਿ ਤੁਸੀਂ ਜਿਹੜੇ ਗੱਲਾਂ ਮਾਰਦੇ ਸੀ ਬਹੁਤ ਵੱਡੀਆਂ ਵੱਡੀਆਂ, ਦੂਜੀਆਂ ਸਰਕਾਰਾਂ ਤੇ ਤੰਜ ਕੱਸਦੇ ਸੀ, ਪਰ ਇਹਦੀ ਨਾਕਾਮੀ ਦੂਜੀਆਂ ਨਾਲੋਂ ਵੀ ਅੱਗੇ ਲੰਘ ਗਈ। ਔਰ ਜਦੋਂ ਗੋਦ ਲੈਣ ਦੀ ਗੱਲ ਹੁੰਦੀ ਹੈ, ਪਿੰਡ ਬੇਨੜਾ ਹੈ ਜਿਹੜਾ, ਉਹ ਗੋਦ ਲਿਆ ਹੋਇਆ ਮੁੱਖ ਮੰਤਰੀ ਦਾ, ਤੇ ਗੋਦ ਲੈਣ ਦਾ ਮਤਲਬ ਹੈ ਕਿ ਸਾਰਾ ਪਿੰਡ ਦੇ ਬੱਚੇ ਉਹਦੇ ਆਪਣੇ ਬੱਚੇ ਆ। ਇਹਦਾ ਮਤਲਬ ਉਹਦੀ ਆਪਣੀ ਬੱਚੀ ਦੀ ਡੈਥ ਹੋਈ ਹੋਵੇ ਤੇ ਉਹਦਾ ਇੱਕ ਨੁਮਾਇੰਦਾ ਤੱਕ ਵੀ ਆ ਕੇ ਗੱਲ ਨਾ ਕਰੇ, ਉਹਦਾ ਕੋਈ AamAadmiParty ਦਾ ਕੋਈ ਇਲਾਕੇ ਦਾ ਪ੍ਰਤੀਨਿਧੀ ਤੱਕ ਵੀ ਆ ਕੇ ਗੱਲ ਨਾ ਕਰੇ, ਉਹਦਾ ਪ੍ਰਸ਼ਾਸਨਿਕ ਅਧਿਕਾਰੀ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਜਾਂ ਉਹਦਾ ਕੋਈ ਪੀਏ ਆ ਕੇ ਗੱਲ ਨਾ ਕਰੇ, ਇਸ ਤੋਂ ਵੱਡੀ ਮੰਦਭਾਗੀ ਗੱਲ ਹੋਰ ਕੀ ਹੋ ਸਕਦੀ ਹੈ? ਤੇ ਸਰਕਾਰ ਦਾ ਅਸਲੀ ਚਿਹਰਾ ਜਿਹੜਾ ਉਹ ਧੂਰੀ ਦੇ ਲੋਕਾਂ ਦੇ ਸਾਹਮਣੇ ਆ ਗਿਆ ਹੈ ਕਿ ਇੰਨਾ ਕਿੰਨਾ ਝੂਠ ਬੋਲ ਕੇ, ਲੋਕਾਂ ਦੀਆਂ ਭਾਵਨਾ ਨਾਲ ਖੇਡ ਕੇ, ਇੱਥੇ ਦੇ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਤੇ ਧੂਰੀ ਤੋਂ ਜਿੱਤ ਕੇ ਅੱਜ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੈਠਿਆ ਹੈ। ਤੇ ਸਾਡੀ ਮੰਗ ਇਹੀ ਹੈ ਕਿ ਇਹ ਲੋਕਾਂ ਨੂੰ ਹੈਰਾਨ ਪਰੇਸ਼ਾਨ ਕਰਨਾ ਬੰਦ ਕਰੋ, ਜੋ ਸਮੇਂ ਸਿਰ ਕੰਮ ਕਰੋ। ਔਰ ਜਿਹੜੇ ਅਧਿਕਾਰੀਆਂ ਨੇ ਕੱਲ ਡੈੱਡ ਬੋਡੀ ਹਸਪੀਟਲ ਨਾ ਭੇਜ ਕੇ, ਪੁਲਿਸ ਨੂੰ ਇਨਫੋਰਮ ਨਾ ਕਰਕੇ ਤੇ ਬੱਚਿਆਂ ਨੂੰ ਬੁਲਾਇਆ, ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਵਿਭਾਗ ਦੇ ਸੀਡੀਪੀਓਸ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹ ਵੀ ਮੰਗ ਕਰਦੇ ਹਾਂ ਔਰ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਵਿਭਾਗ ਵੱਲੋਂ ਜਿਹੜੇ ਉੱਚ ਅਧਿਕਾਰੀ ਆਏ ਹੈ ਆਪਣੇ ਡਿਪਾਰਟਮੈਂਟ ਵੱਲੋਂ ਔਰ ਰਿਲੀਫ ਫੰਡ ਚੋਂ ਕੀ ਦੇਣਾ ਚਾਹੁੰਦੇ ਕਿ ਵਿਧਵਾ ਔਰਤ ਨੂੰ, ਉਹਦੇ ਬੱਚੇ ਯਤੀਮ ਹੋ ਗਏ, ਯਤੀਮਾਂ ਲਈ ਕੀ ਐਲਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤੁਰੰਤ ਕਰਨਾ ਚਾਹੀਦਾ। ਇਸ ਦੇ ਉੱਤੇ ਵੀ ਸਾਡੀ ਮੰਗ ਹੈ ਕਿ ਇਦਾਂ ਦੀ ਪਾਲਿਸੀ ਤੁਰੰਤ ਕਰਕੇ ਤੇ ਤੁਰੰਤ ਜਿਹੜੀ ਮਿਨਿਸਟਰ ਆ ਉਹ ਵੀ ਇੰਟਰਵੀਨ ਕਰੇ ਔਰ ਇਸ ਤੇ ਹੱਲ ਕਰੇ ਔਰ ਇਹ ਐਫ ਆਰ ਐਸ ਉਦੋਂ ਤੱਕ ਬੰਦ ਕਰੇ ਜਦ ਤੱਕ ਸਰਕਾਰ ਦੀ ਆਪਣੀ ਸਮਰੱਥਾ ਨਹੀਂ ਮੋਬਾਈਲ ਖਰੀਦਣ ਦੀ ਤੇ ਹੋਰ ਭੈਣਾਂ ਦੀ ਬਲੀ ਨਾ ਲਵੇ। ਇਹੀ ਸਾਡੀ ਮੰਗ ਹੈ।
ਕੱਲ ਤਹਿਸੀਲਦਾਰ ਸਾਹਿਬ ਆਏ ਤੇ ਉਹਨਾਂ ਨਾਲ ਕੀ ਗੱਲਬਾਤ ਆਈ ਤੇ ਹੁਣ ਕੀ ਸਿੱਟਾ ਨਿਕਲ ਰਿਹਾ ਹੈ?
ਤਹਿਸੀਲਦਾਰ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮੈਕਸਿਮਮ ਜੋ ਹੋ ਸਕਦਾ ਹੈ ਮੁੱਖ ਮੰਤਰੀ ਰਿਲੀਫ ਫੰਡ ਤੋਂ ਉਹ ਡੀਸੀ ਸਾਹਿਬ ਦੇਣਗੇ ਔਰ ਬੱਚੇ ਨੂੰ ਨੌਕਰੀ ਵੀ ਦੇਣਗੇ। ਉਹ ਲਿਖਤੀ ਤੌਰ ਤੇ ਦੇ ਕੇ ਗਏ ਸੀ, ਬਟ ਹੁਣ ਸਵੇਰੇ ਤੱਕ ਅੱਜ ਤਹਿਸੀਲਦਾਰ ਵੀ ਦਿਖਾਈ ਨਹੀਂ ਦਿੱਤੇ, ਐਸਡੀਐਮ ਸਾਹਿਬ ਵੀ ਦਿਖਾਈ ਨਹੀਂ ਦਿੱਤੇ, ਡੀਸੀ ਸਾਹਿਬ ਵੀ ਦਿਖਾਈ ਨਹੀਂ ਦਿੱਤੇ। ਕਿ ਉਹ ਗੱਲਾਂ ਕਿੰਨੀਆਂ ਸੱਚੀਆਂ, ਕਿੰਨੀਆਂ ਝੂਠੀਆਂ, ਇੰਪਲੀਮੈਂਟ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ।
ਹੁਣ ਉਹ ਕਰਤਾ, ਪੋਸਟਮਾਰਟਮ ਕਰਾ ਲਿਆ?
ਪੋਸਟਮਾਰਟਮ ਜੇ ਹੋਇਆ ਨਹੀਂ ਹੈ। ਅਸੀਂ ਕਿਹਾ ਵੀ ਪਹਿਲਾਂ ਚੈੱਕ ਦਿਓ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਂਗੇ।
ਕਦ ਤੱਕ
ਸੀਐਮ ਆਫਿਸ ਤੋਂ ਕੋਈ ਨੁਮਾਇੰਦਾ ਮਿਲਣ ਆਇਆ ਹੋਵੇ ਜੀ?
ਅਜੇ ਕੋਈ ਨੁਮਾਇੰਦਾ ਨਹੀਂ ਆਇਆ ਕੱਲ ਦਾ।
ਹੁਣ ਵੱਡੀਆਂ ਮੰਗਾਂ ਮੇਨ ਤੁਹਾਡੀਆਂ ਕਿਹੜੀਆਂ ਨੇ?
ਸਾਡੀ ਮੰਗ ਇਹ ਹੈ ਕਿ ਪੰਜਾਹ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਔਰ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹੀ ਸਾਡੀ ਮੰਗ ਹੈ ਔਰ ਉਦੋਂ ਤੱਕ ਐਫ ਆਰ ਐਸ ਸਟਾਪ ਕੀਤਾ ਜਾਵੇ ਜਦ ਤੱਕ ਪੰਜਾਬ ਸਰਕਾਰ ਹੈ ਜਿਹੜੀ ਮੋਬਾਈਲ ਦਾ ਪ੍ਰਬੰਧ ਨਹੀਂ ਕਰਦੀ। ਦੋਸ਼ੀ ਪੰਜਾਬ ਸਰਕਾਰ ਹੈ, ਸਜ਼ਾ ਆਂਗਨਵਾੜੀ ਵਰਕਰ ਹੈਲਪਰਾਂ ਨੂੰ ਨਾ ਦਿੱਤੀ ਜਾਵੇ।
ਸਾਡੇ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ। ਡਿਊਟੀ ਦੌਰਾਨ ਨਗਰ ਬੇਨੜੇ ਤੋਂ ਇੱਕ ਸਾਡੀ ਭੈਣ ਜਿਹੜੀ ਡਿਊਟੀ ਦੇ ਸਟ੍ਰੈਸ ਨਾਲ, ਕਿਉਂਕਿ ਉਹਨੂੰ ਤਿੰਨ ਨੋਟਿਸ ਵਿਭਾਗ ਨੇ ਕੱਢ ਦਿੱਤੇ ਗਏ ਸੀ ਤੇ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਇਹ ਕੰਮ ਕਰਦੇ ਨੇ, ਤਾਂ ਜਿਹੜੀ ਡਿਊਟੀ ਦੌਰਾਨ ਜਿਹੜੀ ਉਹਨਾਂ ਦੀ ਇਹ ਮੌਤ ਹੋਈ ਆ, ਉਹਦੇ ਲਈ ਧਰਨਾ ਪ੍ਰਦਰਸ਼ਨ ਸਾਡੇ ਜਿਹੜੇ ਕੌਮੀ ਪ੍ਰਧਾਨ ਆਂਗਨਵਾੜੀ ਊਸ਼ਾ ਜੀ ਉਹ ਇੱਥੇ ਆਏ ਹੋਏ ਨੇ ਤੇ ਸਾਡੇ ਇਹ ਸਾਰੀ ਸੰਗਤ ਉਹ ਖੜੀ ਆ ਜਿਹੜੀ ਹਮੇਸ਼ਾ ਧੱਕੇ ਦੇ ਖਿਲਾਫ ਡਟ ਕੇ ਜਿਹੜੀ ਆਪਦੀ ਆਵਾਜ਼ ਬੁਲੰਦ ਕਰਦੇ ਨੇ। ਉਹਨਾਂ ਦੇ ਪਹਿਲਾਂ ਉਹ ਭੈਣ ਸੀ ਜਿਹੜੀ ਉਹ ਵਿਧਵਾ ਸੀ, ਉਸ ਤੋਂ ਬਾਅਦ ਜਿਹੜੀ ਉਹ ਆਪ ਚਲੀ ਗਈ, ਉਹਦੇ ਇੱਕ ਬੇਟੀ ਆ, ਇੱਕ ਬੇਟਾ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਇੱਕ ਤਾਂ ਆਂਗਨਵਾੜੀ ਲਈ ਇੱਕ ਪਾਲਿਸੀ ਡਿਸਾਈਡ ਕਰੀ ਜਾਵੇ ਵੀ ਬਤੌਰ ਡਿਊਟੀ ਨਿਭਾਉਂਦੇ ਕੋਈ ਬੰਦਾ ਇਸ ਦੁਨੀਆ ਤੋਂ ਜਾਂਦਾ, ਉਹਦੇ ਲਈ ਸਰਕਾਰ ਕੀ ਤੈਅ ਰਾਸ਼ੀ ਕਰਦੀ ਆ ਤੇ ਉਹ ਬੱਚਿਆਂ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ, ਕਿਉਂਕਿ ਬਾਕੀ ਡਿਪਾਰਟਮੈਂਟਾਂ ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਆ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਵੀ ਸਟ੍ਰੈਸ ਕਿਸ ਚੀਜ਼ ਦਾ ਸੀ। ਇਹ ਭੈਣਾਂ ਨੂੰ ਤਕਰੀਬਨ ਦਸ ਕੁ ਹਜ਼ਾਰ, ਗਿਆਰਾਂ ਹਜ਼ਾਰ ਤਨਖਾਹ ਮਿਲਦੀ ਆ ਤੇ ਦੋ ਅਕਤੂਬਰ ਉੱਨੀ ਸੌ ਪਝੱਤਰ ਤੋਂ ਜਿਹੜਾ ਇਹ ਮਹਿਕਮਾ ਹੋਂਦ ਦੇ ਵਿੱਚ ਆਇਆ, ਪਰ ਅੱਜ ਤੱਕ ਹਜੇ ਤੱਕ ਇਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਤੇ ਗਿਆਰਾਂ ਹਜ਼ਾਰ ਰੁਪਈਆ ਤਨਖਾਹ ਇਹਨਾਂ ਦੀ। ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਸਰਕਾਰ ਕਹਿੰਦੀ ਆ ਵੀ ਤੁਸੀਂ ਸਮਾਰਟਫੋਨ ਲਵੋ ਤੇ ਜਿਹਦੇ ਘਰੇ ਕੋਈ ਰਾਸ਼ਨ ਜਾਂਦਾ, ਕੁਛ ਜਾਂਦਾ, ਉਹ ਓ ਟੀ ਪੀ ਚਾਹੀਦਾ। ਅੱਜ ਕੱਲ੍ਹ ਤੁਸੀਂ ਆਪ ਸਮਝਦਾਰ ਹੋ ਵੀ ਅੱਜ ਕੱਲ੍ਹ ਕੋਈ ਤੁਹਾਨੂੰ ਓ ਟੀ ਪੀ ਨਹੀਂ ਦਿੰਦਾ ਹੈਗਾ, ਕਿਉਂਕਿ ਸਾਰੇ ਸਕੈਂਡਲ ਉਹਦੇ ਰਾਹੀਂ ਹੁੰਦੇ ਨੇ। ਇਹ ਵਿਚਾਰੀਆਂ ਸਾਰਾ ਦਿਨ ਲੋਕਾਂ ਨਾਲ ਜਦੋ ਜਹਿਦ ਕਰਕੇ, ਲੜਾਈ ਕਰਕੇ, ਉਧਰੋਂ ਡਿਪਾਰਟਮੈਂਟ ਇਹਨਾਂ ਨੂੰ ਨੋਟਿਸ ਤੇ ਨੋਟਿਸ ਕੱਢਦਾ। ਤੀਜੀ ਮੌਤ ਹੋ ਚੁੱਕੀ ਹੈ ਇਹ ਪੰਜਾਬ ਦੇ ਵਿੱਚ, ਤੀਸਰੀ ਮੌਤ ਆ। ਸਰਦਾਰ ਮੇਜਰ ਸਿੰਘ ਜੀ ਇਹ ਦੱਸ ਰਹੇ ਸੀਗੇ। ਤੇ ਇਹ ਕੱਲ੍ਹ ਦੇ ਇੱਥੇ ਬੈਠੇ ਨੇ। ਇਹ ਜਿਹੜੀ ਕਨਸਟੀਚੁਐਂਸੀ ਆ, ਇਹ ਮੁੱਖ ਮੰਤਰੀ ਸਾਹਿਬ ਦੀ ਕਨਸਟੀਚੁਐਂਸੀ ਆ, ਧੂਰੀ ਦੀ ਗੱਲ ਕਰ ਰਿਹਾ ਮੈਂ। ਜੇ ਧੂਰੀ ਦੇ ਵਿੱਚ ਕੱਲ੍ਹ ਸਵੇਰੇ ਸਾਢੇ ਨੌ ਵਜੇ ਦਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਤੇ ਅੱਜ ਤੱਕ ਕੋਈ ਰਾਹਤ ਨਹੀਂ ਮਿਲੀ। ਤੇ ਜੇ ਅੱਜ ਇਹਨਾਂ ਦੇ ਅਫਸਰਾਂ ਤੋਂ ਪੁੱਛਿਆ ਗਿਆ ਤਾਂ ਕੋਈ ਅੱਜ ਤੱਕ ਇਹਦੇ ਤੇ ਪਾਲਿਸੀ ਨਹੀਂ ਬਣੀ ਹੋਈ। ਤਾਂ ਮੈਂ ਹੈਰਾਨ ਆ ਵੀ ਜਿਹੜੇ ਟੀਚਰਾਂ, ਮਖੌਲ, ਇੱਕ ਦੂਜੇ ਨੂੰ ਤੰਗ ਪਰੇਸ਼ਾਨ ਕਰਨਾ, ਉਹ ਚੀਜ਼ਾਂ ਤੋਂ ਹਟ ਕੇ ਜਿਹੜੇ ਇਹੋ ਜਿਹੇ ਵਿਚਾਰੇ ਦਿਨ ਰਾਤ ਮਿਹਨਤ ਕਰਕੇ ਇਸ ਪੰਜਾਬ ਦਾ ਜਿਹੜਾ ਸਿਸਟਮ ਚਲਾ ਰਹੇ ਨੇ, ਆਂਗਨਵਾੜੀ ਵਰਕਰ ਹੋ ਗਏ ਜਾਂ ਹੋਰ ਜਿਹੜੇ ਸਾਡੇ ਫੋਰਥ ਕਲਾਸ EMPLOYEES ਨੇ, ਜਿਨ੍ਹਾਂ ਦੇ ਸਿਰ ਤੇ ਬੋਝ ਆ, ਇਹਨਾਂ ਲਈ ਕੋਈ ਬਿਹਤਰੀ ਕਰੀ ਜਾਵੇ, ਇਹਨਾਂ ਲਈ ਕੋਈ ਪਾਲਿਸੀ ਡਿਸਾਈਡ ਕਰੀ ਜਾਵੇ ਤਾਂ ਕਿ ਇਹ ਆਪਦੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਆ ਜਿਹੜਾ ਪਾਲਣ ਪੋਸ਼ਣ ਕਰ ਸਕਣ। ਇਹ ਭੈਣ ਦੀ ਕਿੰਨੀ ਕੁ ਤਨਖਾਹ ਸੀ? ਇਹਦੇ ਫਾਦਰ ਸਾਹਿਬ, ਕਿਉਂਕਿ ਮੈਂ ਤਾਂ ਜਾਣਦਾ, ਮੈਂ ਇੱਥੇ ਦਾ ਜੰਮਿਆ ਹੋਇਆ, ਇੱਥੇ ਖੇਡਿਆ। ਮਲਕੀਤ ਸਿੰਘ ਸਾਡੇ ਘਰ ਦੇ ਕੋਲੇ ਹੀ ਜਿਹੜਾ ਸਕੂਟਰਾਂ ਦੀ ਦੁਕਾਨ ਉਹ ਕਰਦੇ ਸੀਗੇ। ਉਹਨਾਂ ਦੀ ਮੌਤ ਤੋਂ ਬਾਅਦ ਇਹ ਭੈਣ ਨੇ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਐਜੂਕੇਸ਼ਨ ਦਿੱਤੀ। ਦਸ ਹਜ਼ਾਰ ਰੁਪਏ 'ਚ ਕੀ ਕਿਵੇਂ ਆਪਦਾ ਘਰ ਗੁਜ਼ਾਰਾ ਚਲਾਉਂਦੀ ਹੋਊਗੀ ਉਹ? ਪਰ ਜਦੋਂ ਹੁਣ ਬੱਚੇ ਵੱਡੇ ਹੋ ਗਏ ਤੇ ਉਧਰੋਂ ਇਹ ਡਿਪਾਰਟਮੈਂਟ ਉਹਨਾਂ ਨੂੰ ਤੀਸਰਾ ਜਿਹੜਾ ਨੋਟਿਸ ਕੱਢ ਰਿਹਾ ਸੀ, ਤਾਂ ਉਹ ਇਹ ਬੋਝ ਦੇ ਨਾ ਸਹਾਰਦੇ ਹੋਏ ਜਿਹੜਾ ਉਹਨਾਂ ਦੀ ਡੈਥ ਹੋ ਗਈ। ਤੇ ਸਾਡੀ ਮੰਗ ਆ ਇਹ ਵੀ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ੇ ਦੀ ਰਾਸ਼ੀ ਦਿੱਤੀ ਜਾਵੇ।
ਸੋ ਅੱਜ ਮੈਂ ਸਮਝਦਾ ਬੜੇ ਇੱਕ ਅਫਸੋਸ ਦੀ ਗੱਲ ਹੈ ਕਿ ਸਾਡੀ ਆਂਗਣਵਾੜੀ ਬੀਬੀ ਜਿਹੜੀ ਵਰਕਰ ਸੀ ਔਰ ਉਹ ਬੇਨੜੇ ਪਿੰਡ ਦੇ ਵਿੱਚ ਆਪਣੀ ਨੌਕਰੀ ਦੌਰਾਨ ਹੀ ਉਹਦੀ ਮੌਤ ਹੋ ਗਈ ਹੈ। ਸੋ ਅੱਜ ਸਾਰੀਆਂ ਬੀਬੀਆਂ ਮਿਲ ਕੇ ਔਰ ਆਪਣੇ ਮੰਗਾਂ ਦੇ ਲਈ, ਆਪਣੇ ਹੱਕਾਂ ਦੇ ਲਈ ਇੱਥੇ ਧਰਨਾ ਦੇ ਰਹੀਆਂ ਨੇ ਹਸਪਤਾਲ ਦੇ ਵਿੱਚ। ਅੱਜ ਮੈਂ ਵੀ ਉਹਨਾਂ ਦੇ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਇੱਥੇ ਆਇਆ, ਕਿਉਂਕਿ ਮੰਗ ਉਹਨਾਂ ਦੀ ਪੂਰੀ ਜਾਇਜ਼ ਹੈ, ਕਿਉਂਕਿ ਪਹਿਲਾਂ ਉਹ ਬੀਬੀ ਦਾ ਘਰ ਵਾਲੀ ਦੀ ਡੈਥ ਹੋ ਗਈ, ਕੋਈ ਹੋਰ ਕਮਾਉਣ ਵਾਲਾ ਵੀ ਉਸ ਪਰਿਵਾਰ ਦੇ ਵਿੱਚ ਨਹੀਂ ਹੈਗਾ। ਸੋ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਪਰਿਵਾਰ ਦੇ ਇੱਕ ਜੀਅ ਨੂੰ ਜਿਹੜੀ ਹੈ ਨੌਕਰੀ ਦਿੱਤੀ ਜਾਵੇ। ਤੋ ਇਹ ਵੀ ਮੰਗ ਰਹੀ ਹੈ ਘੱਟੋ ਘੱਟ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਜੇ ਪਰਿਵਾਰ ਨੂੰ ਜਿਹੜਾ ਮਿਲਣਾ ਚਾਹੀਦਾ। ਔਰ ਦੁੱਖ ਦੀ ਗੱਲ ਤਾਂ ਇਹ ਹੈ ਕਿ ਸਾਡੇ ਧੂਰੀ ਹਲਕੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਹੋਣ, ਸਾਨੂੰ ਮਾਣ ਹੋਵੇ ਕਿ ਸਾਡੇ ਹਲਕੇ ਦੇ ਨੇ, ਲੇਕਿਨ ਇੱਥੇ ਵੀ ਧਰਨੇ ਦੇਣੇ ਪੈਣ, ਕਈ ਕਈ ਦਿਨ ਬੈਠਣਾ ਪੈਣਾ, ਇਹ ਬੜੇ ਅਫਸੋਸ ਦੀ ਗੱਲ ਹੈ। ਇਹ ਤਾਂ ਸਾਰੀ ਤੁਰੰਤ ਭਗਵੰਤ ਮਾਨ ਜੀ ਨੂੰ ਗੱਲ ਜਿਹੜੀ ਹੈ ਇਹਨਾਂ ਦੀ ਮੰਗ ਮੰਨ ਲੈਣੀ ਚਾਹੀਦੀ ਸੀ। ਜਦੋਂ ਇਹ ਸਰਕਾਰ ਆਈ ਸੀ ਉਦੋਂ ਇਹ ਗੱਲ ਵੀ ਕਰਦੇ ਸੀ ਭਗਵੰਤ ਮਾਨ ਜੀ ਤੇ ਆਮ ਪਾਰਟੀ ਵਾਲੇ ਕਿ ਸਾਡੀ ਸਰਕਾਰ ਬਣਾਓ ਕਿ ਨਾ ਕਿਸੇ ਨੂੰ ਕੋਈ ਧਰਨਾ ਦੇਣਾ ਪੈਣਾ, ਨਾ ਕਿਸੇ ਨੂੰ ਕੋਈ ਹੜਤਾਲ ਕਰਨੀ ਪੈਣਾ, ਜਦੋਂ ਮਰਜ਼ੀ ਸਾਨੂੰ ਆ ਕੇ ਕੋਈ ਮਿਲ ਸਕਦਾ। ਲੇਕਿਨ ਅੱਜ ਉਹ ਸਾਰੀਆਂ ਗੱਲਾਂ ਦੇਖ ਰਹੇ ਹਾਂ, ਥਾਂ ਥਾਂ ਤੇ ਧਰਨੇ ਲੱਗ ਰਹੇ ਨੇ। ਹਰ ਮਹਿਕਮਾ, ਭਾਵੇਂ ਉਹ ਬੇਰੁਜ਼ਗਾਰ ਟੀਚਰ ਨੇ ਜਾਂ ਕੋਈ ਹੈਲਥ ਮਿਨਿਸਟਰ ਮਹਿਕਮਾ, ਕਿਸੇ ਹਰ ਮਹਿਕਮਾ ਜਿਹੜਾ ਅੱਜ ਹੜਤਾਲਾਂ ਤੇ ਹੋ ਰਿਹਾ। ਜੋ ਪੰਜਾਬ ਦੇ ਅੱਜ ਹਾਲਾਤ ਹੋਏ ਨੇ ਬਹੁਤ ਮਾੜੇ ਨੇ, ਲੋਕ ਤਾਂ ਮੈਂ ਕਹਿੰਦਾ ਪਛਤਾ ਰਹੇ ਨੇ ਇਸ ਸਰਕਾਰ ਨੂੰ ਲਿਆ ਕੇ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਨੇ। ਸੋ ਮੈਂ ਸਮਝਦਾ ਕਿ ਇਹਨਾਂ ਬੀਬੀਆਂ ਦੀ ਜਿਹੜੀ ਮੰਗ ਹੈ ਇਹ ਤੁਰੰਤ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਤੁਹਾਡਾ ਆਪਣਾ ਹਲਕਾ, ਤੁਹਾਡੇ ਆਪਣੇ ਹਲਕੇ ਦੀ ਉਹ ਬੀਬੀ ਹੈ ਔਰ ਇਹ ਮੰਗ ਇਹਨਾਂ ਦੀ ਤੁਰੰਤ ਜਿਹੜੀਆਂ ਇਹਨਾਂ ਮੰਗਾਂ ਪ੍ਰਵਾਨ ਕਰ ਲੈਣੀਆਂ ਚਾਹੀਦੀਆਂ ਨੇ।
ਮੈਂ ਮੇਜਰ ਸਿੰਘ ਪੁੰਨਾਵਾਲ, ਮੈਂਬਰ ਸੰਯੁਕਤ ਮੋਰਚਾ ਪੰਜਾਬ।
ਅੱਜ ਜੋ ਕੱਲ ਦੀ ਘਟਨਾ ਹੈਗੀ, ਆਂਗਨਵਾੜੀ ਵਰਕਰ ਯੂਨੀਅਨ ਵਰਕਰਾਂ ਦੀ ਸਰਕਾਰੀ ਮੀਟਿੰਗ ਲੱਡੇ ਪਿੰਡ 'ਚ ਹੋ ਰਹੀ ਸੀ, ਜਿੱਥੇ ਸੁਪਰਵਾਈਜ਼ਰ ਇਹਨਾਂ ਦੀ ਮੀਟਿੰਗ ਕਰਾ ਰਹੇ ਤੇ ਸਰਕਾਰੀ ਕੰਮਾਂ ਦੇ ਸੰਬੰਧ ਦੇ ਵਿੱਚ ਗਾਈਡਲਾਈਨ ਦੇ ਰਹੇ ਸੀ। ਉਸ ਦੌਰਾਨ ਇੱਕ ਕੁੜੀ ਦੀ ਬੇਨੜੇ ਤੋਂ ਜੋ ਉਹਨਾਂ ਦੀ ਵਰਕਰ ਸੀ ਸ਼ਾਇਦ ਸਰਬਜੀਤ ਕੌਰ, ਉਹਦੀ ਮੌਤ ਹੋ ਗਈ। ਉਸ ਮੌਤ ਦੇ ਉੱਤੇ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਸੀ ਕਿ ਉਹਨਾਂ ਨੂੰ ਉੱਥੋਂ ਲਿਆ ਕੇ ਉਹਦਾ ਪੋਸਟਮਾਰਟਮ ਕਰਾ ਕੇ ਜਿਹੜੀਆਂ ਉਹਦੀਆਂ ਬਣਦੀਆਂ ਸਹੂਲਤਾਂ ਸਰਕਾਰੀ ਤੌਰ ਤੇ ਨੇ, ਉਹਨਾਂ ਦਾ ਪਰਿਵਾਰ ਨੂੰ ਦੇਣ ਦਾ ਸਰਕਾਰ ਵਿਸ਼ਵਾਸ ਦਿਵਾਉਂਦੀ, ਲਿਖ ਕੇ ਤੌਰ ਤੇ ਐਲਾਨ ਕਰਦੀ। ਪਰ ਕੱਲ ਤੋਂ ਅੱਜ ਤੱਕ ਸਰਕਾਰ ਦਾ ਕੋਈ ਵੀ ਅਧਿਕਾਰੀ ਇੱਥੇ ਆ ਕੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਦਫ਼ਤਰਾਂ 'ਚ ਬਹਿ ਕੇ ਕਹਿ ਰਹੇ ਹਾਂ ਵੀ ਅਸੀਂ ਤੁਹਾਨੂੰ ਜਿਹੜੇ ਬਣਦੇ ਹੱਕ ਦੇਵਾਂਗੇ। ਇਸ ਲਈ ਮੈਂ ਸੰਯੁਕਤ ਮੋਰਚੇ ਵੱਲੋਂ ਔਰ ਆਪਣੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਉਹਨਾਂ ਦੇ ਦਰਮਿਆਨ ਆਇਆਂਗਾ ਕਿ ਜੋ ਉਹਨਾਂ ਦਾ ਸੰਘਰਸ਼ ਹੈ ਜਾਇਜ਼ ਹੈ ਹੱਕੀ ਮੰਗਾਂ ਲਈ, ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਜੇ ਸਰਕਾਰ ਨਹੀਂ ਮੰਨਦੀ, ਅਸੀਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਔਰ ਸੰਯੁਕਤ ਮੋਰਚੇ ਵੱਲੋਂ, ਕਿਉਂਕਿ ਪਿਛਲੇ ਸਮੇਂ 'ਚ ਉਹ ਸਾਡੀ ਕਿਸਾਨ ਮੰਗਾਂ ਦੀ ਬੜੀ ਮਦਦ ਕਰਦੇ ਨੇ, ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦਿਆਂ।